ਬਾਬਾ ਨਾਨਕ ਜੀ ਸਹਿਜ ਸੁਭਾਅ ਅਸੀਂ ਲਫ਼ਜ਼ ਵਰਤਦੇ ਹਾਂ ਬਾਬਾ, ਬਾਬਾ ਨਾਨਕ ਜੀ, ਬਾਬਾ ਜਾਂ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇਹ ਬਾਬਾ ਲਫ਼ਜ਼ ਜ਼ਿਆਦਾਤਰ ਗੁਰੂ ਨਾਨਕ ਜੀ ਵਾਸਤੇ ਵਰਤਿਆ ਜਾਂਦਾ ਹੈ। ਇਹ ਬਾਬਾ ਲਫ਼ਜ਼ ਕਿੱਥੋਂ ਆਇਆ, ਕਿਉਂ ਅਸੀਂ ਬਾਬਾ ਲਫ਼ਜ਼ ਵਰਤਦੇ ਹਾਂ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਵਿਸ਼ੇ ਤੇ ਹੀ ਗੱਲਬਾਤ ਕਰਾਂਗੇ। ਬਾਬਾ ਨਾਨਕ ਜੀ ਬਾਰੇ ਭਾਈ ਗੁਰਦਾਸ ਜੀ ਲਿਖਦੇ ਨੇ, ਅੱਜ ਤੋਂ ਕਰੀਬ ਪੰਜ ਸੌ ਸਾਲ ਪਹਿਲਾਂ, ਜ਼ਾਹਰ ਪੀਰ ਜਗਤ ਗੁਰ ਬਾਬਾ। ਇਹ ਬਾਬਾ ਲਫ਼ਜ਼ ਭਾਈ ਗੁਰਦਾਸ ਜੀ ਨੇ ਬਾਬੇ ਨਾਨਕ ਦੇ ਵਾਸਤੇ ਵਰਤਿਆ। ਸਤਿਗੁਰੂ Guru Nanak Dev Ji ਕਈਆਂ ਵਾਸਤੇ ਜ਼ਾਹਰ ਪੀਰ, ਕਈਆਂ ਵਾਸਤੇ ਗੁਰੂ, ਪਰ ਭਾਈ ਗੁਰਦਾਸ ਜੀ ਆਖਦੇ ਨੇ ਕਿ ਸਤਿਗੁਰੂ Guru Nanak Dev Ji ਸਾਡੇ ਵਾਸਤੇ ਇੱਕ ਬਾਬਾ ਨੇ। ਇਹ ਬਾਬਾ ਸ਼ਬਦ ਜਿਹੜਾ ਅਰਬ ਚੋਂ ਨਿਕਲਿਆ, ਆਪਾਂ ਸਾਰੇ ਪਿਓ ਨੂੰ ਬਾਬਾ ਕਹਿੰਦੇ ਹਾਂ, ਪਹਿਲਾਂ ਦਾਦੇ ਕਹਿੰਦੇ ਸੀ, ਅੱਜ ਕੱਲ੍ਹ ਅੱਜ ਕੱਲ੍ਹ ਦਾਦਾ ਕਹਿੰਦੇ ਹਾਂ, ਪਹਿਲਾਂ ਬਾਬਾ ਕਹਿ ਦਿੰਦੇ ਸੀ। ਇਹ ਬਾਬਾ ਸ਼ਬਦ ਅਰਬ ਦੀ ਧਰਤੀ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਸ਼ਬਦ ਹੈ, ਜਿਹੜਾ ਸਾਰੇ ਕਬੀਲਿਆਂ ਦਾ ਮੁਖੀ ਹੁੰਦਾ ਸੀ। ਜਦੋਂ ਲੋਕ ਛੋਟੇ-ਛੋਟੇ ਕਬੀਲਿਆਂ ਦੇ ਵਿੱਚ ਰਹਿੰਦੇ ਸਨ, ਜਿਹੜਾ ਸਾਰੇ ਹੀ ਕਬੀਲਿਆਂ ਦਾ ਮੁਖੀ ਹੁੰਦਾ ਸੀ, ਕਬੀਲਿਆਂ ਦੇ ਵਿੱਚ ਲੋਕ ਵੰਡੇ ਹੁੰਦੇ ਸਨ। ਇੱਕ ਕਬੀਲੇ ਦਾ ਸਰਦਾਰ ਆਪਣੇ ਕਬੀਲੇ ਦਾ ਮੁਖੀ, ਜਿੰਨੇ ਮਰਦ ਤੇ ਤੀਵੀਆਂ ਸਨ ਉਹਦੇ ਅਧੀਨ ਹੁੰਦੇ ਸੀ। ਇੱਦਾਂ ਹੀ ਅਰਬ ਦੇ ਵਿੱਚ ਜਿੰਨੀ ਧਰਤੀ 'ਚ ਜਿੰਨੇ ਕਬੀਲੇ, ਜਿਹੜਾ ਸਾਰੇ ਕਬੀਲਿਆਂ 'ਚ ਤਗੜਾ ਕਬੀਲਾ ਸੀ, ਉਸ ਕਬੀਲੇ ਦਾ ਸਰਦਾਰ ਜਿਹੜਾ ਸੀ, ਉਸ ਸਰਦਾਰ ਨੂੰ ਸਾਰੇ ਕਬੀਲਿਆਂ ਦੇ ਮੁਖੀ ਬਾਬਾ ਮੰਨਦੇ ਸਨ।
ਜਿਹੜਾ ਸਾਰੇ ਕਬੀਲਿਆਂ ਦੇ ਵਿੱਚੋਂ ਤਗੜਾ ਕਬੀਲਾ ਸੀ, ਉਸ ਨੂੰ ਸਾਰੇ ਕਬੀਲਿਆਂ ਦੇ ਸਰਦਾਰ ਬਾਬਾ ਮੰਨਦੇ ਸਨ। ਤੇ ਭਾਈ ਗੁਰਦਾਸ ਜੀ ਨੇ ਇਹ ਮਹਿਸੂਸ ਕੀਤਾ ਕਿ ਦੁਨੀਆ ਦੇ ਵਿੱਚ ਅੱਜ ਤੱਕ ਗੁਰੂ ਨਾਨਕ ਤੋਂ ਪਹਿਲਾਂ ਜਿੰਨੇ ਵੀ ਰਹਿਬਰ ਪੈਦਾ ਹੋਏ ਹਨ, ਜਿੰਨੇ ਵੀ ਰਿਸ਼ੀ ਮੁਨੀ ਪੈਦਾ ਹੋਏ ਹਨ, ਉਹਨਾਂ ਸਾਰਿਆਂ ਦਾ ਜੇ ਕੋਈ ਸਰਦਾਰ ਹੈ ਤੇ ਉਹ ਹੈ ਬਾਬਾ ਨਾਨਕ ਜੀ। ਗੁਰੂ ਨਾਨਕ ਸਾਹਿਬ ਜੀ ਕਰਕੇ ਜਿਸ ਨੂੰ guru nanak dev ji ਦੀ ਉਪਮਾ ਵਿੱਚ ਭਾਈ ਗੁਰਦਾਸ ਜੀ ਨੇ ਇਹ ਲਿਖਿਆ, ਜ਼ਾਹਰ ਪੀਰ ਜਗਤ ਗੁਰ ਬਾਬਾ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਵੀ ਲਿਖਿਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਇਹ ਬਾਬਾ ਲਫ਼ਜ਼ ਅਰਬ ਦੀ ਧਰਤੀ ਦੇ ਉੱਤੋਂ ਨਿਕਲਿਆ ਹੋਇਆ ਇੱਕ ਲਫ਼ਜ਼ ਹੈ, ਜਿਸ ਦਾ ਮਤਲਬ ਹੈ ਕਿ ਇੱਕ ਵੱਡਾ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਵਾਸਤੇ ਭਾਈ ਗੁਰਦਾਸ ਜੀ ਨੇ ਇਹ ਲਫ਼ਜ਼ ਵਰਤਿਆ ਬਾਬਾ। ਇਸ ਕਰਕੇ ਅਸੀਂ ਸਾਰੇ ਹੀ ਧੰਨ ਸਤਿਗੁਰੂ guru nanak dev ji ਨੂੰ ਬਾਬਾ ਕਹਿ ਕੇ ਪੁਕਾਰਦੇ ਹਾਂ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਸਾਰਿਆਂ ਦਾ ਧੰਨਵਾਦ।